ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਮੈਂ ਤੁਹਾਡਾ ਛੋਟਾ ਭਰਾ ਡਾਕਟਰ ਅਮਰੀਕ ਰੌਕੇ ਕਲਾਂ। ਜੋ ਵੀਰ ਆਪਣੇ ਚੈਨਲ ਨਾਲ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਆਪਣੇ ਚੈਨਲ ਤੇ ਰਿਪੀਟਰ ਪਸ਼ੂਆਂ ਵਾਲੀ ਵੀਡੀਓ ਆਉਂਦੀ ਰਹਿੰਦੀ ਆ। ਫੇਸਬੁੱਕ, ਇੰਸਟਾਗ੍ਰਾਮ ਤੇ Dr Amrik Dhaliwal ਦੇ ਨਾਂ ਤੇ ਪੇਜ ਆਪਣਾ। ਜਿਨ੍ਹਾਂ ਭਰਾਵਾਂ ਦੇ ਪਸ਼ੂ 2-4 ਸਾਲ ਤੋਂ ਰਿਪੀਟਰ ਆ, ਗੱਭਣ ਨਹੀਂ ਰਹਿੰਦੇ, ਪੂਰਾ ਜ਼ੋਰ ਲਾ ਕੇ ਥੱਕ ਚੁੱਕੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣੇ ਰਿਪੀਟਰ ਪਸ਼ੂਆਂ ਵਾਲੀ ਵੀਡੀਓ YouTube ਤੇ ਇੰਸਟਾਗ੍ਰਾਮ ਤੇ ਦੇਖ ਸਕਦੇ ਆ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆ ਆਪਾਂ, ਪਿੰਡ ਰਸੂਲਪੁਰ ਬਾਈ ਜਗਰਾਜ ਸਿੰਘ ਦੇ ਘਰੇ ਬਣਾਉਣ ਲੱਗੇ ਆ। ਪਹਿਲਾਂ ਵੀ ਇਸ ਘਰੇ ਆਪਾਂ ਵੀਡੀਓ ਬਣਾ ਚੁੱਕੇ ਆ, ਬਹੁਤ ਸੋਹਣਾ ਰਿਸਪੌਂਸ ਮਿਲਿਆ ਵੀਡੀਓ ਦਾ। ਤੇ ਅੱਜ ਆਪਾਂ ਫੇਰ ਨਵੇਂ ਜਾਨਵਰ ਬਾਈ ਜੀ ਲੈ ਕੇ ਆਏ ਆ। ਤਿੰਨ ਵਹਿੜਾਂ ਬਹੁਤ ਟੌਪ ਕਲਾਸ ਦੀਆਂ, ਗਰਮੀਆਂ ਦੇ ਤੋਹਫੇ ਆ। ਇੱਕ ਜਰਸੀ ਵਹਿੜ ਆ, 5-6 ਦਿਨ ਦੀ ਕੱਚੀ ਆ, ਇੱਕ ਸਾਹੀਵਾਲ ਵਹਿੜ, ਇੱਕ ਪੂਰੀ ਤਿਆਰ ਵਹਿੜ, HF ਡੱਬੀ ਵਹਿੜ, ਬਹੁਤ ਟੌਪ ਕਲਾਸ ਦੀ ਵਹਿੜ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਬਾਈ ਨਾਲ ਗੱਲਬਾਤ ਕਰਦੇ ਆ। ਗਰਮੀਆਂ ਦੇ ਤੋਹਫੇ ਹੀ ਆ, ਜਿਨ੍ਹਾਂ ਵੀਰਾਂ ਨੇ ਕੋਈ ਚੰਗੇ ਜਾਨਵਰ ਦੁੱਧ ਤੇ ਘਰੇ ਲਾਉਣੇ ਆ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਵਧੀਆ ਬਾਈ।
ਅੱਜ ਤਿੰਨ ਵਹਿੜਾਂ ਲੈ ਕੇ ਆਂਦੀਆਂ ਬਾਈ?
ਹਾਂ ਬਾਈ, ਅੱਜ ਤਿੰਨ ਵਹਿੜਾਂ ਵਾ, ਤੋਹਫੇ ਹੀ ਆ ਬਸ, ਗਰਮੀਆਂ ਦੇ ਤੋਹਫੇ ਹੀ ਲਾ ਲਾ।
ਠੀਕ ਹੈ ਬਾਈ ਜੀ।
ਹਾਂ,
ਭਾਈ ਇੱਕ ਨੰਬਰ ਤੋਂ ਕਰ ਲਈਏ ਸ਼ੁਰੂ ਜੀ।
ਇੱਕ ਨੰਬਰ ਆ, ਪਹਿਲਾਂ ਮੋਬਾਈਲ ਨੰਬਰ ਆਪਣਾ ਹੈਗਾ। ਮੋਬਾਈਲ ਨੰਬਰ ਪਿੰਡ ਰਸੂਲਪੁਰ ਮੱਲਾ ਵੀਰੇ, ਨਾਮ ਹੈਗਾ ਜਗਰਾਜ ਸਿੰਘ।
ਹਾਂਜੀ। ਹਾਂਜੀ, ਠੀਕ ਹੈ ਜੀ।
ਇਹ ਮੱਲਾ ਰਸੂਲਪੁਰ ਵੱਜਦਾ ਆਪਣਾ ਇਹ।
ਮੱਲਾ ਰਸੂਲਪੁਰ, ਠੀਕ ਹੈ ਜੀ।
ਹਾਂਜੀ, ਮੈਤੀਆਣਾ ਸਾਹਿਬ ਕੋਲੇ ਇੱਧਰ ਰਹਿੰਦਾ ਲੋਪੋ ਵੱਧਣੀ ਤੇ ਇੱਧਰ ਮੱਲਾ ਤੇ ਛੋਟੇ ਕੌਂਕੇ ਡਾਂਗੀਆਂ ਇੱਧਰ ਨਾਲ ਨਾਲ ਰਹਿ ਜਾਂਦੇ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੋਬਾਈਲ ਨੰਬਰ ਹੈਗਾ 97803 74215 ਵੀਰੇ।
97803 74215। ਇਸ ਨੰਬਰ 'ਤੇ ਬਾਈ ਨਾਲ ਤੁਸੀਂ ਸੰਪਰਕ ਕਰਕੇ ਸਾਰੀ ਗੱਲਬਾਤ ਕਰ ਸਕਦੇ ਆ। ਤੇ ਆਜੋ ਲੈਂਦੇ ਹਾਂ ਸਾਰੀ ਵਹਿੜਾਂ ਦੀ ਡਿਟੇਲ ਆਪਾਂ। ਬਾਈ ਜੀ, ਇੱਕ ਨੰਬਰ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਮਾਲ ਸਾਰਾ ਅੱਜ ਸੁਬਾਹ ਹੀ ਆਇਆ ਵਾ ਤੇ ਇਹ ਸਿੰਗਾਂ ਤੋਂ ਝੁੰਗੀ ਆ, ਠੀਕ ਆ।
ਅੱਛਾ ਜੀ, ਸਿੰਘਾਂ ਤੋਂ ਝੁੰਗੀ ਹੈ, ਠੀਕ ਹੈ ਜੀ।
ਹਾਂ, ਸਿੰਗ ਬਣ ਵੀ ਜਾਣਗੇ ਵੀ ਆਪਾਂ ਬਣਵਾਏ ਨਹੀਂ ਆਪਾਂ ਉਹ, ਕਿਉਂਕਿ ਕਈ ਬੰਦੇ ਬਹੁਤ ਕਹਿੰਦੇ ਹੁੰਦੇ ਨਾ ਝੁੰਗੀ ਵਹਿੜ ਚਾਹੀਦੀ ਆ, ਘਰੇ ਕਹਿੰਦੇ ਚੰਗੀ ਹੁੰਦੀ ਆ।
ਬਿਲਕੁਲ ਜੀ,
ਪੁਰਾਣੇ ਬਜ਼ੁਰਗ ਵੀ ਕਹਿੰਦੇ ਸੀਗੇ ਵੀ ਘਰੇ ਵਹਿੜ ਬਹੁਤ ਚੰਗੀ ਹੁੰਦੀ ਆ ਝੁੰਗੀ।
ਬਿਲਕੁਲ। ਸਿੰਘਾਂ ਵਾਲੀ ਬਾਕੀ ਬਾਈ ਗਰਮੀ ਘੱਟ ਮੰਨਦੀਆਂ।
ਇਹ ਦੰਦੋਂ ਛੇ ਦੰਦ ਆ ਵੀਰੇ, ਠੀਕ ਆ।
ਠੀਕ ਹੈ, ਛੇ ਦੰਦ ਦਾ ਵਹਿੜ, ਥਣ ਥੁਣ ਬਹੁਤ ਚੰਗੇ ਆ ਵਹਿੜ ਦੇ।
ਛੇ ਸੈੱਕ ਦੇ ਦੰਦ ਪੂਰੇ ਕਰ ਗਈ ਤਾਂ ਵੀਰੇ ਲੇਵਾ ਭਾਂਡਾ ਤਾਂ ਇੰਨਾ ਚੰਗਾ, ਕੋਲ ਦੀ ਦਿਖਾ ਦੇ ਕੈਮਰਾ ਕਰਕੇ ਜਮਾ ਕੋਲੇ।
ਹਾਂਜੀ, ਕਿੰਨੇ ਕੁ ਦਿਨ ਬਾਈ ਤੇਰੇ ਹਿਸਾਬ ਨਾਲ, ਇੱਕ ਦੋ ਦਿਨ ਕਿੰਨੇ ਦਿਨ ਲੈਂਦੀ ਆ?
ਬਸ ਇੱਕ ਦੋ ਦਿਨ ਹੀ ਆ, ਤਿਆਰੀਆਂ 'ਚ ਹੀ ਆ ਡਾਕਟਰ।
ਹਾਂਜੀ, ਥਣ ਵਹਿੜ ਦਾ ਬਹੁਤ ਚੰਗਾ ਲੱਗਿਆ ਜੀ।
ਤੇ ਜਿੱਥੋਂ ਆਪਾਂ ਲਈ ਆ, ਮਾਲਕਾਂ ਨੇ ਆਪਾਂ ਨੂੰ 17 ਕਿਲੋ ਦੀ ਗਾਰੰਟੀ ਲਈ ਆ।
17 ਕਿਲੋ ਦੀ ਗਾਰੰਟੀ ਦਿੱਤੀ ਉਹਨਾਂ ਨੇ।
ਹਾਂ ਵੀਰੇ, ਤੇ ਕੋਈ ਆਪਦੀ ਸਮਝ ਨਾ ਲੈ ਲੇ, ਜਾਣੀ ਕਿ ਨਾਰਮਲ ਸੇਵਾ ਤੇ ਵੀ ਆਪਾਂ ਵਾਹਲਾ ਨਹੀਂ ਕਹਿੰਦੇ, ਅਗਲਾ 17 ਕਹਿੰਦਾ, ਕੋਈ ਭਾਵੇਂ 15 ਮੰਨ ਕੇ ਲੈ ਜੇ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦਈਏ ਜੀ।
ਥਣਾ ਥੁਣਾ ਹਾਂ ਤੋਰ ਕੇ ਦਿਖਾ ਦਿੰਦੇ ਆ।
ਹਾਂਜੀ
ਥਣਾ ਥੁਣਾ ਦੀ ਆਪਣੀ ਗਾਰੰਟੀ ਆ, ਠੰਡੀ ਸੀਲ ਦੀ ਆਪਣੀ ਗਾਰੰਟੀ ਆ।
ਹਾਂਜੀ, ਕਿਸਾਨ ਵੀਰੋ, ਵਹਿੜ ਥਣ ਲੇਵੇ ਦੀ ਬਹੁਤ ਚੰਗੀ ਆ। ਥਣ ਪੂਰਾ ਰੁੱਗ ਰੁੱਗ ਦਾ ਥਣ ਲੱਗਾ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ, ਦੂਰ ਦੂਰ।
ਚੁਆਈ ਦੋਨੇ ਪਾਸੇ ਚੁਆਈ ਵਾਲੇ ਥਣ ਆ, ਮੁੱਠੀ ਹੱਥੀ ਚੁਆਈ ਵਾਲੇ ਥਣ ਆ ਜੀ ਵੈੜ ਦਾ।
ਇਹਦਾ ਵੈੜ ਨੇ 2 ਦਿਨ ਲੈ ਜਾਣੇ, ਵੈੜ ਤੋਂ ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਬਾਈ।
ਬਿਲਕੁਲ ਜੀ। ਵੈੜ ਦਾ ਲੇਵੇ ਦੀ ਅੱਡਰ ਦੀ ਗਰੋਥ ਵੇਖੋ, ਮਿਲਕ ਵੇਨ ਵੀ ਪੂਰੀ ਵਧੀਆ ਮੋਟੀ ਆ ਵੇਨ, ਥਣ ਬਹੁਤ ਚੰਗੇ ਆ। ਵੈੜ ਦਾ ਕੱਦ ਕਾਠ ਵੀ ਪੂਰਾ ਵਧੀਆ, ਸਿੰਗਾਂ ਦੀ ਝੁੰਗੀ ਜ਼ਰੂਰ ਆ ਤੇ ਸੋਹਣੀ ਆ ਵੈੜ ਟੌਪ ਕਲਾਸ ਦੀ। ਗਰਮੀ ਬੂਥੀ ਬਹੁਤ ਚੰਗੀ ਆ, ਬਾਕੀ ਗਰਮੀ ਨਹੀਂ ਮੰਨਦਾ।
ਬੂਥੀ ਬਾਥੀ ਵਾਲੀ ਚੰਗੀ ਆ ਬਾਈ ਵੈੜ ਦੀ।
ਆਮ ਸੁਣਦੇ ਹੁੰਦੇ ਆਪਾਂ ਕਹਿੰਦੇ ਵੀ ਸਿੰਗਾਂ ਵਾਲਾ ਪਸ਼ੂ ਗਰਮੀ ਘੱਟ ਮੰਨਦਾ, ਤੇ ਵਾਕਈ ਇਹ ਮਤਲਬ ਵੀ ਗਰਮੀ ਘੱਟ ਮੰਨਣ ਵਾਲੀ ਵੈੜ ਆ। ਜਿਸ ਕਿਸੇ ਵੀਰ ਨੇ ਘਰੇ ਦੁੱਧ ਤੇ ਲਾਉਣੀ ਆ, ਦੁੱਧ ਨੂੰ ਬਹੁਤ ਵਧੀਆ ਟੌਪ ਕਲਾਸ ਦੀ ਵੈੜ ਰਹੂਗੀ। ਤੁਹਾਨੂੰ ਨੇੜ ਤੋਂ ਵੀ ਦਿਖਾਉਣੇ ਆ, ਥਣ ਚੈੱਕ ਕਰੋ ਵੈੜ ਦਾ, ਲੇਵੇ ਦਾ ਵੇਖੋ ਡਿਜ਼ਾਈਨਮੈਂਟ ਕਿੰਨਾ ਚੰਗਾ। ਸਾਈਡ ਤੋਂ ਵੀ ਦਿਖਾਉਣੇ ਆ ਤੁਹਾਨੂੰ। ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਸਾਰੇ ਐਂਗਲਾਂ ਤੋਂ ਦਿਖਾਵਾਂਗੇ ਆਪਾਂ ਜਿੰਨੀ ਕੋਸ਼ਿਸ਼।
ਕੋਲੇ ਜਾ ਕੇ ਡਾਕਟਰ ਥਣ ਦਿਖਾ ਦੇ, ਮਗਰ ਦੀ ਦਿਖਾ ਦੇ, ਮੂੰਹ ਦੀ ਦਿਖਾ ਦੇ, 1 ਰੁਪਈਏ ਦਾ ਨਹੀਂ ਮੂੰਹੋਂ ਐ ਥਣ ਮੁੱਠੀ ਵਾਲੇ ਪੂਰੇ ਵਧੀਆ।
ਹਾਂਜੀ, ਆਹ ਥਣ ਦੇਖੋ ਜੀ। ਬਿਲਕੁਲ ਜੀ, ਸਾਰੇ ਚਾਰੇ ਥਣ ਇੱਕੋ ਜਿਹਾ ਬਾਈ, ਸਾਈਡ ਤੋਂ ਵੀ ਓਨੀ ਬੈਠਾ, ਮਗਰੋਂ ਵੀ ਓਨੀ ਬੈਠਾ। ਬਾਕੀ ਤੁਸੀਂ ਤਸੱਲੀ ਆ ਕੇ ਆਪ ਪਰਖ ਕਰਨੀ ਆ। ਆਪਣਾ ਕੰਮ ਆ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਸਾਰੇ ਐਂਗਲਾਂ ਤੋਂ ਦਿਖਾਉਣ ਦਾ, ਜਿੰਨਾ ਵੀ ਆਪਾਂ ਕੋਸ਼ਿਸ਼ ਕਰ ਸਕਦੇ ਵੱਧ ਤੋਂ ਵੱਧ।
ਬੂਥੀ ਬੱਥੀ ਦੀ ਆ, ਕੋਈ ਐ ਨਹੀਂ ਹੈਗੀ ਇਕੱਲੇ ਸਿੰਗਾਂ ਕਰਕੇ ਮਾਰ ਪੈਂਦੀ ਆ, ਮਾਰ ਵੀ ਕੋਈ ਨਹੀਂ ਪੈਂਦੀ ਬਾਈ, ਕਿਉਂਕਿ ਝੁੰਗੀ ਆ, ਝੁੰਗੀ ਦਾ ਹਰੇਕ ਮੰਗਦਾ ਹੀ ਆ।
ਮੂੰਹ ਬਹੁਤ ਸੋਹਣਾ ਬੈਠਦਾ ਜੀ। ਹਾਂਜੀ, ਬਿਲਕੁਲ ਬਾਈ ਜੀ। ਤੇ ਇਹਦੀ ਬਾਈ ਕੀ ਡਿਮਾਂਡ ਕਰਦੇ ਆ ਜਾਇਜ਼ ਜੀ ਦੇਣ ਲੈਣ ਵਾਲੀ?
ਡਿਮਾਂਡ ਦਾ ਲੋਕ ਇਹੋ ਜਿਹੀਆਂ ਵਹਿੜਾਂ ਦਾ 70-70 ਵੀ ਮੁੱਲ ਕਰੀ ਜਾਂਦੇ ਡਾਕਟਰ, ਰੇਟ ਆਪਣੇ ਅੱਗੇ ਵਾਂਗੂ ਜਾਇਜ਼ ਹੀ ਹੋਣੇ ਆ।
ਹਾਂਜੀ, ਕੀ ਡਿਮਾਂਡ ਆ ਬਾਈ?
ਆਪਾਂ 60,000 ਚ ਇਹਦਾ ਮੰਨ ਕੇ ਚੱਲ ਵੀ ਜੇ 200 ਕਿਲੋਮੀਟਰ ਬਣਦਾ ਵਾ ਤਾਂ ਅੱਧਾ ਕਿਰਾਇਆ ਆਪਣਾ ਹੋਊਗਾ।
ਠੀਕ ਆ, ਬਾਈ ਨੇ ਆਫਰ ਹੀ ਦੇ ਦਿੱਤੀ ਜੀ, 60,000 ਦੇ ਵਿੱਚ ਅੱਧਾ ਕਿਰਾਇਆ ਫਰੀ 200 ਕਿਲੋਮੀਟਰ ਤੱਕ।
ਇਹ ਅੱਜ ਅੱਜ ਦਾ ਵਾ, ਜਿੱਦੇ ਇਹਨੇ ਬੱਚਾ ਧਰਤਾ ਡਾਕਟਰ, ਭਾਵੇਂ ਕੱਲ ਨੂੰ ਸੂਪੇ, ਜੇ ਵੱਛੀ ਦੇਗੀ ਫਿਰ ਉਹ ਜਿਹਾ ਮੁੱਲ ਹੋਊਗਾ, ਜਾਣੀ ਕਿ ਅੱਜ ਆਪਾਂ 60,000 ਚ ਅੱਧਾ ਕਿਰਾਇਆ ਦੇ ਦਾਂਗੇ।
ਹਾਂਜੀ ਹਾਂ ਹਾਂਜੀ, 60,000 'ਚ ਅੱਧਾ ਕਿਰਾਇਆ ਦੇ ਦਾਂਗੇ।
ਹਾਂ,
ਠੀਕ ਹੈ ਜੀ। ਹਾਂਜੀ ਭਰਾ ਮੇਰਿਓ, ਆ ਤੁਸੀਂ ਮਾਰ ਲਓ, ਮੰਨ ਲਓ 60,000 ਦੇ ਵਿੱਚ 200 ਮੀਟਰ ਕਿਰਾਇਆ ਅੱਧਾ ਦੇਣਗੇ ਬਾਈ ਜੀ। ਬਾਕੀ ਬੈਡ ਦੇ ਡਿਜ਼ਾਈਨਮੈਂਟ ਬਹੁਤ ਜ਼ਿਆਦਾ ਚੰਗੇ ਆ, ਤੁਹਾਡੇ ਸਾਹਮਣੇ ਆ, ਸਾਨੂੰ ਸਾਰੇ ਐਂਗਲਾਂ ਤੋਂ ਬੈਡ ਦਿਖਾਤੀ ਆਪਾਂ।
ਲੇਵਾ ਲੂਵਾ ਤਾਂ ਪੂਰੀ ਦੇਖੀ ਜਾ
ਹਾਂਜੀ ਬਾਈ, 2 ਨੰਬਰ ਦੀ ਕੀ ਡਿਟੇਲ ਹੈ?
ਬਾਈ। 2 ਨੰਬਰ ਦਾ ਇੱਕ ਬਰਫੀ ਆ, ਹੈ ਵੀ ਗਰਮੀਆਂ ਦਾ ਤੋਹਫਾ ਤੇ ਸਾਹੀਵਾਲ ਆ, ਤੇ ਕੋਈ ਬੰਦਾ ਕਹਿ ਕੇ ਦਿਖਾ ਦੇਵੇ, ਅਗਲਾ ਕਹਿੰਦਾ ਨਾ ਲੱਤ ਛੱਡ ਕਰ ਗਈ, ਪੂਛ ਚੱਕ ਕੇ ਖੜ ਜਾਂਦੀ ਆ ਦੇਖ ਜਦੋਂ ਥਣਾਂ ਨੂੰ ਹੱਥ ਲਾ ਲੇ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਵਹਿੜ ਆ ਬਾਈ, ਸਾਹੀਵਾਲ ਵਹਿੜ ਆ, ਸੀਲ ਸਲਾਗਾ।
ਭਾਵੇਂ ਥੱਲੇ ਬਹਿ ਕੇ ਦੋਨੇ ਥਣਾਂ ਨੂੰ ਹੱਥ ਲਾ ਕੇ ਦਿਖਾ ਦੇ।
ਜਿਸ ਕਿਸੇ ਵੀਰ ਨੇ ਮਤਲਬ ਮੱਝ ਤੇ ਲੱਖ ਰੁਪਈਆ ਲਾਉਣਾ, ਉਹਦੇ ਨਾਲੋਂ ਬਾਈ ਇਹ ਤੇ ਪੈਸੇ ਲੱਗ ਜਾਣ ਚੰਗੇ ਆ। ਬਾਕੀ ਦੁੱਧ ਇਹਦਾ ਮੱਝਾਂ ਵਰਗਾ ਹੋਊਗਾ।
ਬਾਈ। 15 ਕਿਲੋ ਦੁੱਧ ਅਗਲੇ ਨੇ ਕਿਹਾ ਤੇ 15 ਕਿਲੋ ਮੱਝ ਹੀ ਆ ਇੱਕ ਤਰ੍ਹਾਂ ਦੀ।
ਹਾਂਜੀ, ਵੀ ਮੱਝ ਆ ਬਾਈ। ਕੱਚੀ ਕਿੰਨੇ ਦਿਨਾਂ ਦੀ ਹੋਊਗੀ ਇਹ?
ਕੱਚੀ ਬਾਈ ਇਹ ਮੰਨ ਕੇ ਚੱਲ ਵੀ ਅਜੇ ਇਹਦਾ ਹਫਤਾ ਪਿਆ ਵਾ।
ਇਧਰ ਨੂੰ ਕਰੀ। ਹਫਤਾ ਪਿਆ ਜੀ।
ਝੋਲ ਝਾਲ ਦਿਖਾ ਦੇ, ਬਾਲ ਢਿੱਲਾਂ ਦਿਖਾ ਦੇ ਬਾਈ ਕਿਵੇਂ ਝੋਲ
ਹਾਂ, ਲੇਵੇ ਦੀ ਢਿੱਲ ਬਹੁਤ ਆ, ਥਣ ਇਹਦਾ ਹੀ ਬਹੁਤ ਚੰਗਾ ਲੱਗਿਆ। ਇੱਕ ਹਫ਼ਤੇ ਦੀ ਕੱਚੀ ਆ,
ਬਾਪੂ ਚੱਕ ਕੇ ਖੜ ਗਈ ਡਾਕਟਰ ਦੇ
ਜਿੱਦੇ ਲੇਵਾ ਭਰ ਗਈ ਉਹਦੇ ਡਿਜ਼ਾਈਨਮੈਂਟ ਦਾ ਕੁਝ ਹੋਰ ਹੀ ਬਣ ਜਾਣਾ ਬਾਈ। ਕੱਚੀ ਕੱਚੀ ਆ ਇਕੱਲੀ। ਬਾਕੀ ਗਰਮੀਆਂ ਦਾ ਤੋਹਫਾ ਇਹ ਦਿਨਾਂ ਦੇ ਵਿੱਚ, ਆਹ ਦਿਨਾਂ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਮੰਗ ਆ ਬਾਈ।
ਵੀ ਆਏ ਆ ਯਾਰ ਦੇ ਆਏ ਆ, ਕਿਸੇ ਪਾਸੋਂ ਲਿੱਸੀ ਨੀ ਵੈੜ।
ਹਾਂਜੀ, ਤੋਰ ਲਾ ਤੋਰ ਲਾ ਬਾਈ।
ਵਜਨ ਵਾਲੀ ਵਹਿੜ ਆ, ਪਲੀ ਵੀ ਵਹਿੜ ਆ, ਪੂਰੀ ਚੰਗੀ ਵਹਿੜ ਆ ਜੀ। ਲੇਵਾ ਬਹੁਤ ਚੰਗਾ, ਬਾਕੀ ਅਜੇ ਕਰਮ ਵਾਲੀ ਕੱਚੀ ਕੱਚੀ ਆ ਕੱਲੀ। ਜਿੱਦੇ ਲੇਵਾ ਭਰ ਗਈ ਉਹਦੇ ਡਿਜ਼ਾਈਨਮੈਂਟ ਬਹੁਤ ਚੰਗਾ ਬਣ ਜਾਣਾ ਇਹਦਾ। ਤੋਰ ਦੇ, ਤੋਰ ਦੇ। ਸਾਈਡ ਤੋਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆਪਾਂ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਇਹ ਐ ਨਹੀਂ ਉੱਥੇ ਬੰਨੀ ਕਰਕੇ ਸੀਗੀ, ਭਾਵੇਂ ਇੱਥੇ ਖੜ ਕੇ ਰੱਸਾ ਫੜ ਕੇ ਥਣਾਂ ਨੂੰ ਹੱਥ ਲਾ ਲਾ ਵੀ ਜੇ ਕੋਈ ਲੱਤ ਵੀ ਮਾਰ ਗਈ ਆਪਣੇ ਘਰੇ ਬੰਨ੍ਹ ਜੇ, ਆਪਾਂ ਅੱਗੇ ਵੀ ਕਹਿੰਦੇ ਹੁੰਦੇ ਲੈ ਰੱਸਾ ਛੱਡਤਾ ਲੈ।
ਠੀਕ ਹੈ ਜੀ। ਆਹ ਦੇਖੋ ਜੀ, ਕਿੰਨੀ ਸੀਲ ਚਲਾ ਕੇ ਬਹਿੜਾ, ਰੱਸਾ ਛੱਡਿਆ ਵਾ, ਵਿਚਾਲੇ ਖੜੀ ਹੈ, ਕੋਈ ਕਿੱਲੇ ਤੇ ਨਹੀਂ ਬੰਨੀ।
ਉਹ ਭੈਣ ਭਰਾ ਡਿਮਾਂਡ ਕਰ ਦਿੰਦੇ ਬਾਈ ਸਾਹੀਵਾਲ ਲੈਣੀ ਆ, ਬਸ ਇੱਕ ਤੋਹਫਾ ਹੀ ਆ ਬਾਈ ਇਹ ਵੀ।
ਹਾਂ, ਘਰੇ ਚੋਣ ਨੂੰ ਦੁੱਧ ਬਾਈ ਜਿਹੜਾ ਵੀ ਲੈ ਕੇ ਜਾਊਗਾ ਪੂਰਾ ਯਾਦ ਕਰੂ ਬਾਈ ਕਹਿੰਦਾ, ਤੋਹਫਾ ਹੀ ਇੱਕ। ਡਿਜ਼ਾਈਨਮੈਂਟ ਬਹੁਤ ਚੰਗਾ, ਤੁਹਾਨੂੰ ਸਾਈਡ ਤੋਂ ਵੀ ਇਧਰੋਂ ਥਣ ਦਿਖਾਉਣੇ ਆ ਬੈੜ ਦੇ। ਮਿਲਕ ਵੇਨ ਵੀ ਪੂਰੀ ਮੋਟੀ ਆ, ਥਣ ਵੀ ਬਹੁਤ ਚੰਗੇ ਲੱਗੇ ਆ। ਪੂਰਾ ਡਿਜ਼ਾਈਨਮੈਂਟ ਵਹਿੜ ਆਪ ਵੀ ਪੂਰੀ ਵਜਨ ਵਾਲੀ ਵਹਿੜ ਆ ਜੀ, ਪੂਰਾ ਡਿਜ਼ਾਈਨਮੈਂਟ ਸੋਹਣਾ ਵਹਿੜ ਦਾ, ਗਰਮੀਆਂ ਦਾ ਤੋਹਫਾ। ਬਾਈ ਜੀ ਇਹਦੀ ਕੀ ਡਿਮਾਂਡ ਰਹੂਗੀ?
ਇਹਦੀ ਡਾਕਟਰ ਡਿਮਾਂਡ ਹੋਊਗੀ ਜਾਇਜ਼ ਹੀ, ਪਰ ਮੁੱਲ ਇਹਦਾ ਕਿਉਂਕਿ ਵਹਿੜ ਹੈਗੀ ਆ ਕੱਚੀ, ਕਿਸੇ ਵੀਰ ਭਰਾ ਨੇ ਨਾ ਵਪਾਰੀ ਭਰਾ ਨੇ ਵੀ ਤਿਆਰ ਕਰਕੇ ਵੇਚਣੀ ਹੁੰਦੀ ਆ, ਮੁੱਲ ਕਰਾਂਗੇ ਇਹਦਾ ਫੋਨ ਤੇ, ਤੇ ਪਹੁੰਚ ਇਹਦੀ ਆਪਾਂ ਦੂਜੀ ਵਹਿੜ ਵਾਂਗੂ ਹੀ ਕਰਾਂਗੇ ਵੀ ਅੱਧਾ ਕਿਰਾਇਆ ਆਪਣਾ ਹੋਊਗਾ, ਜਿੰਨੇ 'ਚ ਵੀ ਆਪਣਾ ਸੌਦਾ, ਜਿੰਨੇ 'ਚ ਵੀ ਸੌਦਾ ਰਲਦਾ।
ਹਾਂਜੀ, ਓਕੇ ਜੀ। 200 ਕਿਲੋਮੀਟਰ ਤੱਕ ਅੱਧਾ ਕਿਰਾਇਆ ਫਰੀ, ਜਿੰਨੇ 'ਚ ਵੀ ਸੌਦਾ ਹੁੰਦਾ। ਠੀਕ ਹੈ ਜੀ।
ਰੇਟ ਵੀ ਜਾਇਜ਼ ਹੀ ਹੋਊ, ਕੋਈ ਆਪਾਂ ਐ ਨਹੀਂ ਹੋਊਗਾ ਵੀ ਫੋਨ ਤੇ ਕਹਿਤਾ ਤਾਂ ਰੇਟ ਬਾਹਲਾ ਹੋਊਗਾ। ਮੈਂ ਅਗਲੇ ਦੇ ਕਿਹੜਾ ਭਾਈ ਘਰੇ ਚੋਣ ਨੂੰ ਲੈਣੀ ਆ, ਜਿਹਨੇ ਵੇਚਣ ਨੂੰ ਲੈਣੀ ਆ, ਅਗਲੇ ਨੂੰ ਵੀ ਗਾਂਹ ਦੋ ਪੈਸੇ ਦੇ ਕੇ ਜਾਊਗੀ, ਰੇਟ ਇੰਨਾ ਜਾਇਜ਼ ਹੋਊ।
ਹਾਂ ਬਿਲਕੁਲ ਬਾਈ। ਬਾਈ ਨੇ ਰੇਟ ਦਾ ਪੜਦਾ ਇਸ ਕਰਕੇ ਰੱਖਿਆ ਜੀ ਕਿਉਂਕਿ ਬਹਿੜੇ 5-4 ਦਿਨ ਲੈਂਦੀ ਹੈ ਕੱਚੀ ਕਰਕੇ, ਵੀ ਕਈ ਵਾਰ ਕਿਸੇ ਵੇਚਣ ਵਾਲੇ ਭਰਾ ਨੇ ਲਿਆਣੀ ਹੁੰਦੀ ਆ, ਵੀ ਉਹਨੇ 5-4 ਦਿਨ ਘਰੇ ਸਾਂਭ ਕੇ ਵੇਚਣੀ ਹੁੰਦੀ ਆ।
ਕਿਉਂਕਿ ਬਹੁਤ ਭਰਾ ਆਪਣੇ ਤੋਂ ਬਾਈ ਵਪਾਰੀ ਵੀਰ ਭਰਾ ਵੀ ਮਾਲ
ਹਾਂਜੀ, ਵੀ ਇਸ ਕਰਕੇ ਇਹਦਾ ਰੇਟ ਦਾ ਪੜਦਾ ਰੱਖਿਆ। ਇਹ ਨਹੀਂ ਕੋਈ ਗੱਲ ਆ ਵੀ ਇਹਦਾ ਰੇਟ ਜ਼ਿਆਦਾ ਆ ਤਾਂ ਪੜਦਾ ਰੱਖਿਆ। ਬਾਈ ਕਹਿੰਦਾ ਜਾਇਜ਼ ਰੇਟ ਦੀ ਆ, ਹਰੇਕ ਵੀਰ ਭਰਾ ਲੈ ਸਕਦਾ।
ਨਹੀਂ, ਸਾਹੀਵਾਲ ਤਾਂ ਯਾਰ ਨੇੜੇ ਨਹੀਂ ਲੱਗਿਆ।
ਹਾਂਜੀ, ਨੋਰਮਲ ਮੰਨ ਲਾ ਵੀ ਜਿਨ੍ਹਾਂ ਨੇ ਥੋੜ੍ਹੇ ਪੈਸੇ ਲਾਉਣੇ ਹੁੰਦੇ ਆ, ਮੰਨ ਲਾ ਜਾਇਜ਼ ਰੇਟਾਂ ਦੇ ਪਸ਼ੂ ਲੈਣੇ ਹੁੰਦੇ ਆ, ਜਾਇਜ਼ ਰੇਟਾਂ ਵਾਲਾ ਬੰਦਾ ਵੀ ਸੰਪਰਕ ਕਰ ਸਕਦਾ। ਬਹੁਤ ਚੰਗੀ ਵਹਿੜ ਹੈ ਜੀ, ਬਾਈ ਨਾਲ ਸੰਪਰਕ ਕਰ ਲਿਓ। ਆ ਜਾਓ ਬਾਈ 3 ਨੰਬਰ ਵਹਿੜ ਦੇ।
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ, ਜਰਸੀ ਆ ਕਾਫੀ ਕਲਰ ਚ, ਠੀਕ।
ਹਾਂਜੀ ਹਾਂਜੀ, ਜਰਸੀ ਕਾਫੀ ਕਲਰ ਦੀ ਬਾਈ, ਦੂਜੇ ਸੂਏ।
ਇਹ ਵੀ ਹਜੇ 4-5 ਦਿਨਾਂ ਦੀ ਕੱਚੀ ਆ, ਝੋਲ ਝਾਲ ਦਿਖਾ ਦੇ ਤੇ ਥਣ ਥੁਣ ਦਿਖਾ ਦੇ, ਝੋਲੀ ਦਿਖਾ ਦੇ।
ਹਾਂਜੀ ਹਾਂਜੀ ਹਾਂਜੀ।
ਇਹ ਦੁੱਧ ਆਪਾਂ ਨਾਰਮਲ ਵਾਲਾ ਨਹੀਂ ਕਹਿੰਦੇ, ਅਗਲਾ ਹਾਂ ਕੈਮਰੇ ਤੋਂ ਡਰਦੀ ਆ, ਊਂ ਕੋਈ ਚੱਕਰ ਨਹੀਂ ਗਾ।
ਕੈਮਰੇ ਤੋਂ ਡਰਦਾ ਥੋੜ੍ਹਾ ਜਿਹਾ ਪਸ਼ੂ ਬਾਈ। ਹਾਂਜੀ ਹਾਂਜੀ,
ਦੁੱਧ 12-13 ਕਿਲੋ ਪਿਆ ਦੂਗੀ, ਵਾਲਾ ਨਹੀਂ ਆਪਾਂ ਕਹਿੰਦੇ ਐਵੇਂ ਅਗਲਾ ਕਹਿੰਦਾ ਨਾ ਵੀ 16-17 ਕਿਲੋ, 12-13 ਕਿਲੋ ਇਹਦਾ ਵੀ ਮੰਨ ਕੇ ਚੱਲ ਮੱਝਾਂ ਵਾਲਾ ਹੋਊ, ਗਾੜਾ ਹੋਊ, ਕੌਫੀ ਕਲਰ ਚ ਆ, ਕਿਉਂਕਿ ਜਰਸੀ ਆ, ਵੱਡੀ ਆ ਪੰਜਾਬ ਵਾਲੀ, ਛੋਟੀ ਨਹੀਂ ਹੈਗੀ, ਗਰਮੀ ਗੁਰਮੀ ਨਹੀਂ ਮੰਨਦੀ।
ਬਿਲਕੁਲ ਜੀ, ਬਿਲਕੁਲ ਬਾਈ, ਦੁੱਧ ਗਾੜਾ ਹੋਊਗਾ। ਹਾਂਜੀ, ਕਾਫੀ ਕਲਰ ਦੀ ਦੂਜਾ ਸੂਆ ਜਰਸੀ, 12-13। ਹਾਂਜੀ, 12-13 ਲੀਟਰ ਦੁੱਧ ਇਹ ਵੀ ਪਿਆ ਦੂਗੀ।
ਠੀਕ।
ਕੱਲੀ ਕੱਚੀ ਕੱਚੀ ਆ, 5-4 ਦਿਨ ਇਹ ਵੀ ਲੈਂਦੀ ਹੈ। ਜਿੱਦੇ ਲੇਵਾ ਭਰ ਗਈ ਉਹਦੇ ਦਾ ਬਾਈ ਭਾਵੇਂ ਦੀ 15-16 ਕਹਿ ਦੀ।
ਮੈਂ ਕਹਿੰਦਾ ਬਾਈ ਆਪਣਾ ਉਹ ਕੰਮ ਨਹੀਂ ਹੈਗਾ ਵੀ ਐਵੇਂ ਝੂਠ ਬੋਲੀ ਜਾਈਏ ਹਨਾ, ਜਿੰਨਾ ਆਪਾਂ ਨੂੰ ਮਾਲਕਾਂ ਨੇ ਡਿਟੇਲ ਦੇਤੀ ਆਪਾਂ ਉਹ ਦੱਸ ਦੇਣੀ।
ਕੱਚੀ ਕੱਚੀ ਕਰਕੇ ਲੱਗਦੀ ਹੈ। ਹਾਂਜੀ ਹਾਂਜੀ, ਬਿਲਕੁਲ ਬਾਈ, ਸੱਚ ਦੱਸ ਦੇਣਾ ਉਹਨਾਂ।
ਠੀਕ ਆ। ਮਾਲਕ ਦਾ ਹੁਣ ਅਗਲਾ ਤਾਂ ਕਹਿੰਦਾ ਵੇਚਣ ਦਾ ਮਾਰਾ, ਅਗਲਾ ਕਹਿੰਦਾ 15 ਕਿਲੋ, ਇਹਦਾ ਜਦੋਂ ਭਾਂਡੇ 'ਚ ਪੈਣਾ ਬਾਈ ਉਦੋਂ ਆ।
ਹਾਂਜੀ, ਬਿਲਕੁਲ ਬਾਈ।
ਇਹ ਗੱਡੀ 'ਚ ਲਾਉਣ ਲੱਗਿਆ ਥੋੜੀ ਜਿਹੀ ਲੱਤ ਦਾ ਕਰਦੀ ਆ, ਉਹ ਕੋਈ ਚੱਕਰ ਨਹੀਂ, ਤੋਰੇ ਤਾਰੇ ਦੀ ਘੋੜੇ ਹੈਗੀ, ਲੰਮੀ ਤੋਰ ਤੇ ਦਿਖਾ
ਓਕੇ ਜੀ। ਲੰਮੀ ਤੋਰ ਤੇ ਮਾੜੀ ਜੀ।
ਉਹ ਨਹੀਂ ਕੋਈ ਚੱਕਰ ਹੈ।
ਹਾਂਜੀ, ਬੈੜ ਤੋਰੇ ਤਾਰੇ ਹੁਣੀ ਵੀ ਚੰਗੀ ਆ, ਲੇਵਾ ਥਣ। ਇੱਕ ਗੱਲ ਆ ਬਾਈ, ਤਿੰਨੇ ਵੈੜਾਂ ਦੇ ਥਣ ਬਹੁਤ ਟੌਪ ਦੇ ਲੱਗੇ ਆ।
ਬਾਕੀ ਫਿਕਸ ਹਵਾਨਾ ਯਾਰ,
ਹਾਂ, ਪੂਰੇ ਅਡਰ ਦੀ ਸਾਰਿਆਂ ਦੇ ਸਾਈਜ਼ ਪੂਰੇ ਇੱਕੋ ਜਿਹੇ ਆ।
ਬੱਚੀ ਰੰਗਾ ਵੈੜ ਆਈ ਨਹੀਂ ਹੈਗੀ।
ਹਾਂਜੀ, ਕਾਫੀ ਕਲਰ ਦੀ, ਦੂਜਾ ਸੂਆ ਵੱਛੀ ਦਾ, ਵੱਛੀਆਂ ਜੀ ਆ, ਵੈੜਾਂ ਜੀ ਆਉਂਦੀ ਆ ਬਾਈ। ਥਣ ਬਹੁਤ ਚੰਗੇ ਲੱਗੇ ਆ। ਜਿੱਦੇ ਲੇਵਾ ਭਰ ਗਈ, ਇਹਦਾ ਵੀ ਡਿਜ਼ਾਈਨਮੈਂਟ ਕੋਈ ਵੱਖਰਾ ਹੀ ਹੋਊਗਾ। ਤਿੰਨਾਂ ਵੈੜਾਂ ਦੇ ਥਣ ਬਹੁਤ ਚੰਗੇ ਆ, ਲੇਵੇ ਬਹੁਤ ਚੰਗੇ ਆ। ਹੁਣ ਬਾਕੀ ਗੱਲ ਤੁਹਾਡੇ ਤੇ ਰਹਿ ਗਈ ਵੀ ਤੁਸੀਂ ਹੁਣ ਕਿਹੜੀ ਦੀ ਗੱਲ ਬਾਈ ਨਾਲ ਮੁਕਾਉਣੇ ਆ।
ਥਣ ਦਿਖਾ ਦੇ ਕੋਲੇ ਜਾ ਕੇ ਆਏ, ਥਣ ਪੂਰਾ ਕੱਲਾ ਕੱਲਾ, ਕੋਈ ਫੋੜ ਸਾਂਗ ਨਹੀਂ ਕਿਸੇ ਪਸ਼ੂ ਦੇ ਵੀ ਹੋਊ।
ਹਾਂਜੀ, ਵੀ ਬਾਕੀ ਗੱਲ ਤੁਹਾਡੇ ਤੇ ਰਹਿ ਗਈ, ਤੁਸੀਂ ਹੁਣ ਕਿਹੜੀ ਦੀ ਗੱਲ ਬਾਈ ਨਾਲ ਮੁਕਾਉਣੇ ਆ। ਆਹ ਦੇਖੋ, ਤੁਸੀਂ ਮੁੱਠੀ ਵਾਲੇ ਥਣ ਭਾਲਦੇ ਹੁੰਦੇ ਆ ਤੇ ਅੱਜ ਤੁਹਾਡੀ ਖਾਤਰ ਸਪੈਸ਼ਲ ਵੀਡੀਓ ਲੈ ਕੇ ਆਏ ਮੁੱਠੀ ਵਾਲੇ ਥਣਾਂ ਦੀ। ਪੂਰੇ ਚੰਗੇ ਚੁਆਈ ਵਾਲੇ ਫਿਕਸ ਲੇਵਿਆਂ ਦੀ ਤੁਸੀਂ ਡਿਮਾਂਡ ਕਰਦੇ ਹੁੰਦੇ, ਫਿਕਸ ਲੇਵੇ ਵਾਲੀਆਂ ਗਾਈਆਂ ਲੈ ਕੇ ਆਂਦੀਆਂ। ਇਹ ਨਹੀਂ ਗੱਲ ਕਿ ਇਹਨਾਂ ਦੇ ਲੇਵੇ ਟੁੱਟਵੇਂ ਆ ਜਾਂ ਦਾਬ ਆ ਜੂਗੀ, ਕੋਈ ਦਿੱਕਤ ਆਊਗੀ। ਬਾਈ ਜੀ, ਇਹਦੀ ਜਾਇਜ਼ ਜੀ ਡਿਮਾਂਡ ਕੀ ਰਹੂਗੀ?
ਇਹ ਆਪਾਂ 48,000 ਚ 200 ਕਿਲੋਮੀਟਰ ਮੰਨ ਕੇ ਚੱਲੇ, ਇਹਦਾ ਕਿਰਾਇਆ ਕੋਈ ਅੱਧਾ ਨਹੀਂ, 200 ਕਿਲੋਮੀਟਰ ਤੱਕ ਪਹੁੰਚ ਕਰਾਂਗੇ।
200 ਕਿਲੋਮੀਟਰ ਤੱਕ ਪਹੁੰਚ ਕਰਾਂਗੇ।
ਹਾਂ,
48,000 ਦੇ ਵਿੱਚ ਬਾਈ ਜੀ ਕਹਿੰਦੇ 200 ਕਿਲੋਮੀਟਰ ਤੱਕ ਪਹੁੰਚ ਕਰਾਂਗੇ। ਇਹ ਵੀ ਬੈੜ ਬਹੁਤ ਚੰਗੀ ਹੈ ਘਰੇ ਰੱਖਣ ਵਾਲੇ ਭਰਾਵਾਂ ਨੂੰ ਜਿਨ੍ਹਾਂ ਨੇ।
ਵੈੜ ਤਾਂ ਹਜੇ ਬਣਨਾ ਡਾਕਟਰ, ਵੈੜ ਨੇ ਬਲ ਬਲ ਢਿੱਲਾਂ ਪਈਆਂ, ਹਵਾਨਾ ਬਾਹਰ ਨੂੰ ਵੀ ਆਉਣਾ ਵਾ।
ਹਾਂਜੀ, ਦੁੱਧ ਮੱਝਾਂ ਵਰਗਾ ਆਊਗਾ, ਫੈਟ ਵੀ ਵਧੀਆ ਆਊਗੀ ਇਹਦੀ।
ਹਾਂ, ਇਹਦਾ ਕਿਸੇ ਨੇ ਸੇਵਾ ਵੀ ਕੀਤੀ, ਇੱਕ ਬੋਰੀ ਕਿਤੇ ਚਾਰੀ ਹੁੰਦੀ ਤੇ ਵੈੜ ਨੇ ਕਿਤੇ ਹੋਰ ਹੀ ਰੰਗ ਦਿਖਾਉਣੇ ਸੀਗੇ, ਥੋੜੀ ਉਹੋ ਜਿਹੇ ਘਰੋਂ ਆਈ ਵੀ ਹੈ।
ਬਿਲਕੁਲ ਜੀ।
ਹਾਂ,
ਹਾਂਜੀ ਭਰਾ ਮੇਰਿਓ, ਬਾਈ ਨਾਲ ਸੰਪਰਕ ਕਰ ਲਿਓ ਤੁਸੀਂ।
ਇੱਕ ਹੋਰ ਆ ਡਾਕਟਰ, ਜੇ ਕੋਈ ਤਿੰਨੇ ਵਹਿੜਾਂ ਇਕੱਠੀਆਂ ਲੈਂਦਾ, ਆਪਾਂ ਪੂਰੇ ਪੰਜਾਬ 'ਚ ਕਿਰਾਇਆ ਫ੍ਰੀ ਕਰ ਦਾਂਗੇ, ਕੋਈ ਬੰਦਾ ਕਰਦਾ ਨਹੀਂ।
ਹਾਂਜੀ, ਲਓ ਜੀ, ਵੱਡੀ ਆਫਰ ਦੇ ਦਿੱਤੀ ਬਾਈ ਨੇ। ਜੇ ਤਿੰਨਾਂ ਵਹਿੜਾਂ ਦਾ ਕੋਈ ਇਕੱਠਾ ਸੌਦਾ ਕਰਦਾ ਤੇ ਪੂਰੇ ਪੰਜਾਬ ਦਾ ਕਿਰਾਇਆ ਫਰੀ। ਜੇ ਤਿੰਨਾਂ ਵਹਿੜਾਂ ਦਾ ਕੋਈ ਇਕੱਠਾ ਸੌਦਾ ਕਰਦਾ ਬਾਈ, ਕੋਈ ਵਪਾਰੀ ਭਰਾ ਕਰਦਾ ਜਾਂ ਕੋਈ ਰੱਖਣ ਵਾਲਾ ਭਰਾ ਕਰਦਾ, ਤਿੰਨਾਂ ਵਹਿੜਾਂ ਦਾ ਸੌਦਾ ਕਰੋਗੇ ਤਾਂ ਤੁਹਾਨੂੰ ਪੂਰੇ ਪੰਜਾਬ ਦਾ ਕਿਰਾਇਆ ਫਰੀ ਮਿਲੂਗਾ। ਵੱਡੀ ਆਫਰ ਲਾ ਤੀ ਅੱਜ ਬਾਈ ਨੇ ਤੁਹਾਡੇ ਨਾਲ। ਵਹਿੜਾਂ ਦੀ ਤੁਹਾਨੂੰ ਸਾਰੇ ਸਾਰੇ ਐਂਗਲਾਂ ਤੋਂ ਤੁਹਾਨੂੰ ਵਹਿੜਾਂ ਦਿਖਾ ਦਈਆਂ।
ਬਾਕੀ ਬਾਈ ਭਰ ਪਿੱਛੇ ਦੀ ਤੇ ਥਣਾਂ ਦੀ ਆਪਣੀ ਗਰੰਟੀ ਹੋਊ, ਠੀਕ ਆ।
ਬਿਲਕੁਲ ਜੀ, ਠੀਕ ਹੈ ਬਾਈ ਜੀ।
ਜਾਂ ਦੁੱਧ ਅਗਲੇ ਦੇ ਕਰਮਾਂ ਦਾ ਤੇ ਸੇਵਾ ਦਾ,
ਬਿਲਕੁਲ ਬਾਈ, ਜੇ ਜਾਂ ਪਾਲੋਗੇ ਉਹ ਜਾਂ ਕੱਢ ਲਓਗੇ।
ਉਹ ਜਾਂ ਪਾ ਲਓਗੇ ਤੇ ਮੰਨ ਕੇ ਚੱਲ ਕੱਢ ਲਓਗੇ, ਕਿਉਂਕਿ ਆਪਾਂ ਨੂੰ ਜਿਵੇਂ ਅਗਲੇ ਦੀ ਗਾਂਹ ਤੋਂ ਡਿਟੇਲ ਮਿਲੀ ਹੁੰਦੀ ਹੈ ਤੇ ਆਪਾਂ ਉਵੇਂ ਦੀ ਡਿਟੇਲ।
ਬਿਲਕੁਲ ਜੀ। ਬਾਈ ਜੀ, ਲਾਸਟ ਦੇ ਵਿੱਚ ਇੱਕ ਵਾਰੀ ਨੰਬਰ ਫੇਰ ਬੋਲ ਦਿਓ।
ਬਾਈ ਨੰਬਰ ਹੈਗਾ ਆਪਣਾ 97803 74215, ਪਿੰਡ ਹੈਗਾ
97803 74215,
ਹਾਂ, ਪਿੰਡ ਰਸੂਲਪੁਰ ਮੱਲਾ ਵੀਰੇ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ। ਹਾਂਜੀ, ਤਹਿਸੀਲ ਜਗਰਾਉਂ। ਬਾਈ ਨਾਲ ਸੰਪਰਕ ਕਰਕੇ ਤੁਸੀਂ ਜਿਹੜੀ ਮਰਜ਼ੀ ਬੈੜ ਦੀ ਡਿਟੇਲ ਲੈ ਸਕਦੇ ਆ।
ਆ 2 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ, ਅੱਗੇ ਵੀਡੀਓ ਪਾਈ ਸੀ, ਮਾਲ ਆਪਣਾ ਨਾਲ ਦੀ ਨਾਲ ਹੀ, ਬਹੁਤ ਭੈਣ ਭਰਾਵਾਂ ਦੇ ਫੋਨ ਆਏ, ਕਹਿੰਦੇ ਵੀਡੀਓ ਨਹੀਂ ਪਾਈ, ਮਾਲ ਕਦੋਂ ਆਊਗਾ, ਕਦੋਂ ਆਊਗਾ।
ਹਾਂਜੀ ਹਾਂਜੀ, ਸੋਹਣਾ ਰਿਸਪੌਂਸ ਮਿਲਿਆ ਵੀਡੀਓ ਦਾ ਬਾਈ।
ਹੁਣ ਲਗਾਤਾਰ ਵੀਡੀਓ ਨਿੱਤ ਵਾਂਗੂ ਪੈਣਗੇ। ਬਾਲਾ ਵਧੀਆ ਬਾਈ, ਮੈਂ ਕਹਿੰਦਾ ਵੀਡੀਓ ਨਿੱਤ ਵਾਂਗੂ ਹੀ ਆਉਣਗੀਆਂ ਹੁਣ।
ਹਾਂਜੀ, ਜਿਸ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ ਉਹ ਆਪਣੇ ਨਾਲ ਸੰਪਰਕ ਕਰ ਸਕਦਾ, ਜਾਂ ਕਿਸੇ ਵੀਰ ਦਾ ਪਸ਼ੂ ਰਿਪੀਟਰ ਆ, 2-4 ਸਾਲ ਤੋਂ ਗੱਭਣ ਨਹੀਂ ਰਹਿੰਦਾ, ਮੱਝ ਹੋਵੇ, ਗਾਂ ਹੋਵੇ, ਘੋੜੀ ਹੋਵੇ, ਬੰਦਾ ਜ਼ੋਰ ਲਾ ਕੇ ਥੱਕ ਚੁੱਕਿਆ ਹੋਵੇ, ਉਹਦਾ ਆਪਣੇ ਨਾਲ ਸੰਪਰਕ ਕਰ ਲਿਓ। ਫੇਸਬੁੱਕ ਤੇ ਇੰਸਟਾ ਤੇ ਆਪਣੀਆਂ ਵੀਡੀਓ ਦੇਖ ਲਿਓ, ਡਾਕਟਰ Amrik Dhaliwal. ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡਾ ਵੀ ਪੂਰਾ ਹੌਸਲਾ ਵੱਧ ਜੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।